Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਭੈਣਾਂ ਵੀਰਾਂ ਨੂੰ ਪਿਆਰ ਭਰੀ ਤਨਕੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ swarntehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਕੁਝ ਚੋਣਵੀਆਂ ਖਬਰਾਂ ਦੇ ਉੱਤੇ ਗੱਲਬਾਤ ਲੈ ਕੇ, ਚਰਚਾ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੀ ਵੱਡੀ ਖਬਰ ਇਹ ਆ ਕਿ Punjab ਦੇ ਵਿੱਚ ludhiana ਸ਼ਹਿਰ ਦੇ ਵਿੱਚ ਇੱਕ ਕੱਪੜਿਆਂ ਵਾਲੀ ਫੈਕਟਰੀ ਦੇ ਮਾਲਕ ਦੇ ਵੱਲੋਂ ਚੋਰੀ ਦੇ ਦੋਸ਼ ਦੇ ਤਹਿਤ ਇੱਕ ਔਰਤ, ਉਸ ਦੀਆਂ ਤਿੰਨ ਧੀਆਂ ਤੇ ਇੱਕ ਪੁੱਤ, ਯਾਨੀ ਕਿ ਪੰਜਾਂ ਜਣਿਆਂ ਦਾ ਮੂੰਹ ਕਾਲਾ ਕਰਕੇ ਉਹਨਾਂ ਦੇ ਗਲਾਂ ਦੇ ਵਿੱਚ ਤਖਤੀ ਪਾ ਕੇ ਕਿ ਮੈਂ ਚੋਰੀ ਕੀਤੀ ਹੈ। ਫਿਰ ਉਸ ਤੋਂ ਬਾਅਦ ਮੁਹੱਲਿਆਂ ਦੇ ਵਿੱਚ ਘੁਮਾਇਆ ਗਿਆ, ਵੀਡੀਓ ਬਣਾ ਕੇ ਕਿਸੇ ਨੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ ਤੇ ਉਸ ਤੋਂ ਬਾਅਦ ਇਹ ਜਾਣਕਾਰੀ ਪੁਲਿਸ ਤੱਕ ਪਹੁੰਚ ਗਈ ਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਫੈਕਟਰੀ ਦਾ ਮਾਲਕ ਇਸ ਵੇਲੇ ਫਰਾਰ ਆ ਤੇ ਜਿਹੜੇ ਬਾਕੀ ਨੇ ਮੈਨੇਜਰ ਸਮੇਤ ਕੁਝ ਹੋਰ ਲੋਕ ਉਹ ਗ੍ਰਿਫਤਾਰ ਕਰ ਲਏ ਗਏ ਆ, ਕਿਉਂਕਿ ਇਹਦੇ ਵਿੱਚ ਔਰਤ ਤੇ ਉਸ ਦੀਆਂ ਤਿੰਨ ਧੀਆਂ ਨੂੰ ਵੀ ਜ਼ਲੀਲ ਕੀਤਾ ਗਿਆ, ਮੂੰਹ ਕਾਲਾ ਕੀਤਾ ਗਿਆ, ਗਲ ਦੇ ਵਿੱਚ ਚੋਰ ਵਾਲੀ ਤਖਤੀ ਪਾਈ ਗਈ ਆ। ਇਸ ਕਰਕੇ Punjab ਮਹਿਲਾ ਕਮਿਸ਼ਨ ਦੀ ਚੇਅਰਮੈਨ ਰਾਜੀ ਲਾਲੀ ਰਾਜਗਲ, ਉਹਦੇ ਵੱਲੋਂ ਵੀ ਪਤਾ ਲੱਗਾ ਕਿ ਆ ਕੇ ludhiana ਦੇ ਵਿੱਚ ਤੇ ਇਸ ਪਰਿਵਾਰ ਨਾਲ ਸੰਪਰਕ ਕੀਤਾ ਗਿਆ, ਮੁਲਾਕਾਤ ਕੀਤੀ ਗਈ ਹੈ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਊਗਾ। ਮਹਿਲਾ ਕਮਿਸ਼ਨ ਦੀ ਚੇਅਰਮੈਨ ਦੇ ਵੱਲੋਂ ਬੜਾ ਸੁਲੱਖਣਾ ਇਹ ਉਦਮ ਕੀਤਾ ਜਾ ਰਿਹਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਏਦਾਂ ਹੋਇਆ ਕਿਉਂ ਆ, ਇਹਦੇ ਪਿੱਛੇ ਕਾਰਨ ਕੀ ਆ, ਕਹਾਣੀ ਕੀ ਆ, ਮਾਜਰਾ ਕੀ ਆ। ਅਸਲ ਦੇ ਵਿੱਚ ਇਸ ਫੈਕਟਰੀ ਦੇ ਮਾਲਕ ਦੇ ਵੱਲੋਂ, ਜਿਹੜੀ ludhiana ਦੇ ਵਿੱਚ ਕੱਪੜੇ ਵਾਲੀ ਫੈਕਟਰੀ ਆ, ਇਹਦੇ ਮਾਲਕ ਦੇ ਵੱਲੋਂ ਦੋਸ਼ ਲਾਇਆ ਗਿਆ ਕਿ ਇਹ ਔਰਤ ਦੇ ਵੱਲੋਂ ਚੋਰੀ ਕੀਤੀ ਗਈ ਹੈ, ਕੱਪੜਿਆਂ ਦੀ ਚੋਰੀ ਕੀਤੀ ਗਈ ਹੈ, ਇਸ ਕਰਕੇ ਉਹਨੇ ਇਹ ਸਜ਼ਾ ਦਿੱਤੀ ਹੈ। ਜਦਕਿ ਸੰਬੰਧਿਤ ਔਰਤ ਜਿਹਦੇ ਉੱਤੇ ਦੋਸ਼ ਲੱਗੇ ਆ, ਉਹਨੇ ਇਹ ਗੱਲ ਕਹੀ ਹੈ ਕਿ ਅਸੀਂ ਕੱਪੜਿਆਂ ਦੀ ਚੋਰੀ ਨਹੀਂ ਕੀਤੀ, ਅਸੀਂ ਕਿਸੇ ਤੋਂ ਕੱਪੜੇ ਖਰੀਦੇ, ਉਹਨੇ ਅੱਗੋਂ ਇੱਥੋਂ ਚੋਰੀ ਕੀਤੀ ਹੈ, ਸਾਡਾ ਇਸ ਚੋਰੀ ਦੇ ਵਿੱਚ ਕੋਈ ਵੀ ਹੱਥ ਨਹੀਂ ਆ। ਸਵਾਲ ਇਹ ਪੈਦਾ ਹੁੰਦਾ ਕਿ ਜੇਕਰ ਉਸ ਔਰਤ ਨੇ ਇਸ ਫੈਕਟਰੀ ਦੇ ਵਿੱਚੋਂ ਚੋਰੀ ਕੀਤੀ ਵੀ ਹੈ, ਹਾਲਾਂਕਿ ਕਰਨੀ ਨਹੀਂ ਚਾਹੀਦੀ, ਪਰ ਜੇ ਕੀਤੀ ਵੀ ਹੈ ਤਾਂ ਔਰਤ ਦਾ ਮੂੰਹ ਕਾਲਾ ਕਰਨ ਦੀ ਤੁਹਾਨੂੰ ਇਜਾਜ਼ਤ ਕਿਹਨੇ ਦਿੱਤੀ ਹੈ? ਉਹਦੀਆਂ ਤਿੰਨ ਧੀਆਂ ਦਾ ਮੂੰਹ ਕਾਲਾ ਕਰਨ ਦੀ ਤੁਹਾਨੂੰ ਕਿਹਨੇ ਆਗਿਆ ਦਿੱਤੀ ਹੈ? ਉਹਦੇ ਪੁੱਤ ਦਾ ਮੂੰਹ ਕਾਲਾ ਕਰਨ ਦੀ ਤੁਹਾਨੂੰ ਆਗਿਆ ਕਿਹਨੇ ਦਿੱਤੀ ਹੈ? ਫਿਰ ਉਸ ਤੋਂ ਬਾਅਦ ਤੁਸੀਂ ਫਿਲਮੀ ਸਟਾਈਲ ਦੇ ਵਿੱਚ ਉਹਨਾਂ ਦੇ ਗਲ ਦੇ ਵਿੱਚ ਤਖਤੀਆਂ ਪਾਉਂਦੇ ਆ ਕਿ ਮੈਂ ਚੋਰੀ ਕੀਤੀ ਹੈ, ਤੇ ਫਿਰ ਤੁਸੀਂ ਲੋਕਾਂ ਦੀ ਭੀੜ ਮਗਰ ਲੱਗੀ ਹੋਈ ਹੈ ਤੇ ਮੂਹਰੇ ਮੂਹਰੇ ਉਹਨਾਂ ਨੂੰ ਮੁਹੱਲੇ ਦੇ ਵਿੱਚ ਘੁਮਾਉਂਦੇ ਹੋ। ਬੇਸ਼ਰਮੀ ਦੀ ਇੰਤਹਾ ਇਹ ਆ, ਉਹ ਤਾਂ ਡੰਗਰ ਹੈ ਹੀ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਆ, ਪਰ ਜਿਹੜੇ ਮਗਰ ਝੋਲੀ ਚੱਕ ਲਫੰਡਰ ਜਿਹੜੇ ਆ, ਉਹ ਇਸ ਔਰਤ ਦੇ ਮਗਰ ਮਗਰ ਤੁਰ ਰਹੇ ਆ, ਹੂਟਿੰਗ ਕਰ ਰਹੇ ਆ, ਕਲਕਾਰੀਆਂ ਮਾਰ ਰਹੇ ਆ, ਵੀ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਆ ਕਿ ਬਦਮਾਸ਼ ਮਗਰ ਮਗਰ ਜਾਂਦੇ ਹੁੰਦੇ, ਚੀਕਾਂ ਕੂਕਾਂ ਮਾਰਦੇ ਤੇ ਮੂਹਰੇ ਕਸੂਰਵਾਰ ਨੂੰ ਲਈ ਫਿਰਦੇ ਹੁੰਦੇ, ਇਹ ਉਸ ਤਰੀਕੇ ਦੇ ਨਾਲ ਆ। ਮਤਲਬ Punjab ਦੇ ਵਿੱਚ ਬੇਗੈਰਤ ਇੱਕ ਨਹੀਂ, ਇਹੋ ਜਿਹੇ ਕਈ ਪਾਏ ਜਾਂਦੇ ਹਨ। ਕੋਈ ਗਲ ਦੇ ਵਿੱਚ ਤਖਤੀ ਪਾਉਣ ਵਾਲੇ ਆ ਤੇ ਕੋਈ ਲਾਹਨਤਾਂ ਖੱਟਣ ਵਾਲੇ ਆ, ਜਿਹੜੇ ਇਹੋ ਜਿਹੇ ਵਰਤਾਰੇ ਨੂੰ ਰੋਕਣ ਦੀ ਥਾਂ ਦੇ ਉੱਤੇ ਤੇ ਚੁੱਪ ਕਰਕੇ ਤਮਾਸ਼ਾ ਦੇਖਦੇ ਆ। ਸੋ ਇਸ ਬੰਦੇ ਦੇ ਵੱਲੋਂ ਹੁਣ ਫਰਾਰ ਹੋ ਕੇ ਤੇ ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯਾਨੀ ਕਿ ਫੈਕਟਰੀ ਦਾ ਮਾਲਕ ਇਸ ਵੇਲੇ ਫਰਾਰ ਚੱਲ ਰਿਹਾ। ਜੇ ਉਹਦੇ ਵਿੱਚ ਗੈਰਤ ਆ, ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਕਹਿਣਾ ਵੀ ਜੇਕਰ ਉਹਦੇ ਵਿੱਚ ਗੈਰਤ ਆ, ਉਹ ਸੱਚਾ, ਉਹਨੇ ਗਲਤ ਕੰਮ ਨਹੀਂ ਕੀਤਾ, ਤੇ ਫਿਰ ਉਹ ਹੁਣ ਕਿਹੜੀ ਗੱਲੋਂ ਭੱਜਿਆ ਹੋਇਆ, ਉਹਨੂੰ ਸਭ ਦੇ ਸਾਹਮਣੇ ਆ ਕੇ ਗੱਲ ਕਹਿਣੀ ਚਾਹੀਦੀ ਹੈ ਕਿ ਹਾਂ ਮੈਂ ਕੀਤਾ। ਪਹਿਲਾਂ ਸਾਡੇ Punjab ਦੇ ਲੋਕਾਂ ਦੀ ਮੱਤ ਇੰਨੀ ਮਾਰੀ ਗਈ ਹੈ ਵੀ ਸੋਚਦੇ ਨਹੀਂ ਕਿ ਸਾਡਾ ਭਵਿੱਖੀ ਨਤੀਜਾ ਕੀ ਹੋਊਗਾ ਤੇ ਬਾਅਦ ਦੇ ਵਿੱਚ ਭੱਜ ਨੱਠ ਕਰਦੇ ਫਿਰਦੇ ਆ। ਸੋ ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹੜੇ Punjab ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਕਰਦੇ ਆ, ਜਿਹੜੇ Punjab ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਅਸੀਂ ਇਹ ਵੀ ਗੱਲ ਕਹਿੰਦੇ ਕਿ ਕਿਸੇ ਦੇ ਵੱਲੋਂ ਵੀ ਚੋਰੀ ਨਾ ਕੀਤੀ ਜਾਵੇ, ਪਰ ਜੇਕਰ ਕੋਈ ਕਰਦਾ ਤਾਂ ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲਣੀ ਚਾਹੀਦੀ ਆ। ਯਾਨੀ ਕਿ ਇਸ ਔਰਤ ਦੇ ਜਾਂ ਪਰਿਵਾਰ ਦਾ ਕੋਈ ਵੀ ਜੀ ਜਾਂ ਕੋਈ ਵੀ ਵਿਅਕਤੀ ਜੇਕਰ ਚੋਰੀ ਕਰਦਾ, ਉਹ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਆਉਂਦਾ, ਉਹਦੇ ਬਾਰੇ ਕੋਈ ਗਵਾਹ ਅੱਖੀਂ ਡਿੱਠਾ ਜੇਕਰ ਵਰਤਾਰਾ ਹੈਗਾ ਤੇ ਉਸ ਤੋਂ ਬਾਅਦ ਉਹਦੇ ਆਧਾਰ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਮੂੰਹ ਕਾਲਾ ਕਰਕੇ ਇਹੋ ਜਿਹੇ ਤਾਨਾਸ਼ਾਹੀ ਫੈਸਲੇ ਆਪੇ ਕਰਨੇ ਚਾਹੀਦੇ ਆ। ਉਸ ਤੋਂ ਅਗਲੀ ਗੱਲ ਇਹ ਆ ਕਿ Punjab ਦੇ ਵਿੱਚ Amritpal Singh ਹੋਰੀ ਛੁੱਟ ਕੇ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਤੇ ਖਡੂਰ ਸਾਹਿਬ ਦੇ ਵਿੱਚ ਆ ਕੇ, Punjab ਦੇ ਵਿੱਚ ਆ ਕੇ ਤੇ ਉਹ ਆਪਣੀਆਂ ਸਿਆਸੀ ਸਰਗਰਮੀਆਂ ਵਿੱਢਣ ਦੇ ਇੱਛੁਕ ਨੇ। ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਲੰਘੇ ਕੱਲ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ। ਪਟੀਸ਼ਨ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਮੈਂ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਲੋਕ ਮੇਰੇ ਤੋਂ ਆਸ ਕਰਦੇ ਨੇ, ਮੈਂ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੁੰਦਾ, ਲੋਕਾਂ ਦੇ ਵੱਲੋਂ ਮੇਰੇ ਨਾਲ ਰਾਬਤਾ ਕੀਤਾ ਜਾਊਗਾ, ਮੈਨੂੰ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਆ ਮੈਂ, ਕਿਉਂਕਿ ਇਸ ਵੇਲੇ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਇਸ ਕਰਕੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਦਿੱਤਾ ਜਾਵੇ। ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਮੈਨੂੰ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਤੇ ਇਸ ਸਮਾਗਮ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਜਿਹੜਾ ਆਉਣ ਵਾਲਾ ਪਾਰਲੀਮੈਂਟ ਦਾ ਸੈਸ਼ਨ ਆ ਉਹਦੇ ਵਿੱਚ ਮੈਂ ਹਿੱਸਾ ਲੈਣਾ ਚਾਹੁੰਦਾ, ਕਿਉਂਕਿ ਇਹ ਮੇਰਾ ਮੌਲਿਕ ਅਧਿਕਾਰ ਵੀ ਆ, ਮੇਰਾ ਸੰਵਿਧਾਨਕ ਅਧਿਕਾਰ ਅਸਲ ਦੇ ਵਿੱਚ, ਕਿਉਂਕਿ ਮੈਂ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਬਾਕੀ ਮੈਂਬਰ ਪਾਰਲੀਮੈਂਟਾਂ ਵਾਂਗੂ ਮੈਨੂੰ ਵੀ ਇਹਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਗੱਲ ਇਹ ਜੀ ਕਿ ਇਸ ਵੇਲੇ Amritpal Singh ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ। ਹਾਲਾਂਕਿ ਮੈਨੂੰ ਇਸ ਗੱਲ ਦੀ ਪੂਰੀ ਪੂਰੀ ਆਸ ਹੈ ਵੀ ਛੱਬੀ ਜਨਵਰੀ ਤੱਕ ਤਾਂ ਕੁਝ ਹੋਣਾ ਨਹੀਂ, ਕਿਉਂਕਿ ਛੱਬੀ ਜਨਵਰੀ ਦੇ ਵਿੱਚ ਦਿਨ ਵਿਚਾਲੇ ਸਿਰਫ ਇੱਕ ਰਹਿ ਗਿਆ। ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਦਾ, ਇਹ ਵੀ ਗੱਲ ਵਕਤ ਦੇ ਗਰਭ ਦੇ ਵਿੱਚ ਲੁਕੀ ਹੋਈ ਹੈ। ਕਿਸੇ ਨੂੰ ਕੁਝ ਨਹੀਂ ਪਤਾ ਕਿ Amritpal Singh ਨੂੰ ਕਦੋਂ ਜੇਲ੍ਹ ਦੇ ਵਿੱਚੋਂ ਆਉਣ ਦਾ ਮੌਕਾ ਮਿਲਣਾ, ਕੀ ਬਣੂਗਾ ਕੀ ਨਹੀਂ ਬਣੂਗਾ। ਪਰ ਹਾਂ, Amritpal Singh ਦੇ ਸਮਰਥਕ ਇਹ ਗੱਲ ਜ਼ਰੂਰ ਕਹਿੰਦੇ ਕਿ ਉਹਨੂੰ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ। ਸਰਕਾਰ ਦੇ ਵੱਲੋਂ, ਕਾਨੂੰਨ ਦੇ ਵੱਲੋਂ, ਅਦਾਲਤਾਂ ਦੇ ਵੱਲੋਂ ਇਸ ਮਸਲੇ ਦੇ ਵਿੱਚ ਗੌਰ ਕਰਨੀ ਚਾਹੀਦੀ ਹੈ। ਉਧਰ ਇਹ ਵੀ ਦੱਸਣਾ ਬਣਦਾ ਕਿ Amritpal Singh ਦੇ ਪਿਤਾ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਤੇ ਕੁਝ ਕੁ ਹੋਰ ਲੋਕਾਂ ਦੇ ਵੱਲੋਂ ਮਾਘੀ ਦੇ ਮੇਲੇ ਦੇ ਮੌਕੇ ਤੇ ਆਪਾਂ ਜਾਣਦੇ ਕਿ ਮੁਕਤਸਰ ਸਾਹਿਬ ਦੇ ਵਿੱਚ ਨਵੀਂ ਸਿਆਸੀ ਪਾਰਟੀ ਅਕਾਲੀ ਦਲ ਵਾਰਸ Punjab ਦੇ ਦਾ ਗਠਨ ਕੀਤਾ ਗਿਆ। ਇਹ ਜਿਹੜੀ ਪਾਰਟੀ ਆਪਣੀ ਕਿਸਮ ਦੀ ਅਜ਼ਮਾਈ ਪਹਿਲੀ ਵਾਰ ਕਰੂਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ, ਤੇ ਜੇ ਉੱਥੇ ਇਹਨਾਂ ਦੀ ਦਾਲ ਗਲੀ ਤਾਂ ਭਵਿੱਖ ਦੇ ਵਿੱਚ ਇਹਨਾਂ ਦੇ ਪੈਰ ਲੱਗਣ ਦੀ ਸੰਭਾਵਨਾ ਬਣ ਜਾਣੀ ਆ, ਪਰ ਜੇ ਦਾਲ ਨਾ ਗਲੀ ਤਾਂ ਫਿਰ ਇਹਨਾਂ ਦਾ ਕੁਝ ਨਹੀਂ ਵੱਟਿਆ ਜਾਣਾ। ਸੋ ਇਹ ਵਕਤ ਦੱਸੂਗਾ ਕਿ ਇੰਨੇ ਅੱਜ ਤੱਕ ਅਕਾਲੀ ਦਲ ਬਣੇ, ਉਹਨਾਂ ਅਕਾਲੀ ਦਲਾਂ ਦੀ ਕੋਈ ਸਾਰ ਨਹੀਂ ਲਈ ਪੰਜਾਬੀਆਂ ਨੇ ਬਹੁਤੀ। ਕਦੇ ਸੰਯੁਕਤ ਅਕਾਲੀ ਦਲ ਬਣਿਆ, ਕਦੇ ਕੋਈ ਅਕਾਲੀ ਦਲ, ਕਦੇ ਕੋਈ ਅਕਾਲੀ ਦਲ, ਉਹਨਾਂ ਦੇ ਪੈਰ ਨਹੀਂ ਲੱਗੇ, ਪਰ ਇਹਨਾਂ ਦੇ ਪੈਰ ਕਿੰਨੇ ਕੁ ਲੱਗਦੇ ਆ ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਉੱਦਾਂ ਵੈਸੇ ਵੀ ਦੱਸਣਾ ਬਣਦਾ ਕਿ ਲੰਘੇ ਕੱਲ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਕਈ ਹੋਰ ਅਕਾਲੀ ਆਗੂ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲ ਕੇ ਆਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ ਜਿਹੜੀਆਂ ਵੋਟਾਂ ਬਣੀਆਂ, ਇਹਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੜਬੜੀਆਂ ਹੋਈਆਂ, ਇਸ ਕਰਕੇ ਇਹਨਾਂ ਦੀ ਸੁਧਾਈ ਕੀਤੀ ਜਾਵੇ ਇਹਨਾਂ ਸੂਚੀਆਂ ਦੀ। ਉਹਨਾਂ ਨੇ ਗੱਲ ਕਹੀ ਹੈ ਕਿ ਜਦੋਂ ਕਿਸੇ ਦੀ ਸ਼੍ਰੋਮਣੀ ਕਮੇਟੀ ਦੇ ਲਈ ਵੋਟ ਬਣਦੀ ਆ ਤਾਂ ਉਹ ਮਰਦ ਦੇ ਨਾਂ ਪਿੱਛੇ ਸਿੰਘ ਤੇ ਔਰਤ ਦੇ ਨਾਂ ਦੇ ਪਿੱਛੇ ਕੌਰ ਹੋਣਾ ਲਾਜ਼ਮੀ ਹੈ, ਪਰ ਇਹਦੇ ਵਿੱਚ ਸੂਚੀ ਦੇ ਵਿੱਚ ਬਹੁਤ ਸਾਰੇ ਨਾਂ ਵੋਟਰਾਂ ਦੇ ਐਸੇ ਆ ਜਿਨ੍ਹਾਂ ਦੇ ਪਿੱਛੇ ਸਿੰਘ ਜਾਂ ਕੌਰ ਨਹੀਂ ਲੱਗਿਆ। ਬਹੁਤ ਸਾਰੇ ਐਸੇ ਲੋਕ ਆ ਜਿਹੜੀਆਂ ਵੋਟਾਂ ਬਣੀਆਂ ਸੀ ਪਰ ਕੱਟ ਦਿੱਤੀਆਂ ਗਈਆਂ। ਕਈ ਲੋਕ ਐਸੇ ਆ ਜਿਹੜੇ ਕਿ ਕਿਰਾਏਦਾਰ ਹੋ ਕੇ ਜਾਂ ਕਿਰਾਏਦਾਰ ਨਹੀਂ ਸਨ, ਫਿਰ ਵੀ ਕਿਰਾਏਦਾਰ ਲਿਖ ਕੇ ਤੇ ਉਹਨਾਂ ਨੇ ਆਪਣੀ ਵੋਟ ਬਣਵਾ ਲਈ। ਇਹਦੇ ਵਿੱਚੋਂ ਧਾਂਦਲੀ ਉਜਾਗਰ ਹੁੰਦੀ ਹੈ। ਉਹਨਾਂ ਨੇ ਮੰਗ ਕੀਤੀ ਹੈ ਜੀ ਕਿ ਗੁਰਦੁਆਰਾ ਚੋਣ ਕਮਿਸ਼ਨ ਦੇ ਵੱਲੋਂ ਇਸ ਗੱਲ ਦੀ ਸਾਰ ਲਈ ਜਾਵੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਸੂਚੀਆਂ ਨੂੰ ਆਪਾਂ ਪ੍ਰੈਕਟੀਕਲ ਤੌਰ ਦੇ ਉੱਤੇ ਲਾਗੂ ਮੰਨਾਂਗੇ ਤੇ ਇਹਦੇ ਉੱਤੇ ਇਤਰਾਜ਼ ਦਰਜ ਕਰਨ ਦੇ ਲਈ ਸਾਨੂੰ ਹੋਰ ਵੀ ਸਮਾਂ ਦਿੱਤਾ ਜਾਵੇ। ਵੈਸੇ ਲੰਘੇ ਕੱਲ੍ਹ ਇੱਕ ਕਮਾਲ ਦੀ ਗੱਲ ਹੋ ਗਈ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਾਂ ਜਾਣਦੇ ਹਾਂ ਕਿ ਪ੍ਰਧਾਨ ਸਾਹਿਬ ਦੇ ਵੱਲੋਂ ਆਪਣੀ ਅਗਵਾਈ ਦੇ ਵਿੱਚ ਅਕਾਲੀ ਦਲ ਦੇ ਨਵੇਂ ਸਿਰੇ ਤੋਂ ਭਰਤੀ ਦਾ ਕੰਮ ਸ਼ੁਰੂ ਕੀਤਾ ਜਾਣਾ ਸੀ, ਪਰ ਉਹਦੀ ਥਾਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਥਾਂ ਦੇ ਉੱਤੇ ਤੇ ਆਪਣੀ ਮਰਜ਼ੀ ਦੇ ਮੁਤਾਬਕ ਅਕਾਲੀ ਦਲ ਨੇ ਮੈਂਬਰਸ਼ਿਪ ਭਰਤੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਭੜਕ ਗਏ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਅਕਾਲੀ ਦਲ ਦੇ ਇਸ ਫੈਸਲੇ ਦੇ ਖਿਲਾਫ ਹਾਂ, ਅਸੀਂ ਅਕਾਲੀ ਦਲ ਦੇ ਇਸ ਫੈਸਲੇ ਨੂੰ ਨਾ ਮਨਜ਼ੂਰ ਕਰਦੇ ਹਾਂ, ਇਹ ਜਥੇਦਾਰ ਸਾਹਿਬ ਦੀ ਵੀ ਤੋਹੀਨ ਕਰਦੇ ਆ ਤੇ ਉਹਨਾਂ ਦੇ ਹੁਕਮ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ। ਇਸ ਕਰਕੇ ਉਹ ਕਹਿੰਦੇ ਜੀ ਕਿ ਅਸੀਂ ਤਾਂ ਆਉਂਦੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਚਾਰਾਜੋਈ ਕਰਾਂਗੇ। ਹੁਣ ਤੱਕ ਇਹ ਕਹਿੰਦੇ ਰਹੇ, ਪਰ ਲੰਘੇ ਕੱਲ ਅਕਾਲੀ ਦਲ ਸੁਧਾਰ ਲਹਿਰ ਦੀ ਅਗਵਾਈ ਕਰਨ ਵਾਲੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਫਰੀਦਕੋਟ ਦਾ ਅਬਜ਼ਰਵਰ ਨਿਯੁਕਤ ਕਰ ਦਿੱਤਾ ਗਿਆ। ਉਹ ਫਰੀਦਕੋਟ ਦੇ ਵਿੱਚ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਕਰਨਗੇ ਜਾਂ ਕਰਵਾਉਣਗੇ ਆਪਣੀ ਅਗਵਾਈ ਦੇ ਵਿੱਚ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇੱਕ ਪਾਸੇ ਉਹ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਕੀ ਉਹਨਾਂ ਦੀ ਅੰਗਲੀ ਸੰਗਲੀ ਮੁੜ ਕੇ ਰਲ ਗਈ ਆ? ਕੀ ਉਹ ਅਕਾਲੀ ਦਲ ਦੇ ਨਾਲ ਫਿਰ ਮਿਲ ਗਏ ਆ? ਕੀ ਅਕਾਲੀ ਦਲ ਦੇ ਨਾਲ ਕੋਈ ਸੁਲ੍ਹਾ ਸਫਾਈ ਹੋ ਗਈ ਆ? ਕਿਉਂਕਿ ਉਹ ਤਾਂ ਹੁਣ ਤੱਕ ਵਿਰੋਧ ਕਰਦੇ ਰਹੇ ਤੇ ਹੁਣ ਉਹਨਾਂ ਦੇ ਵੱਲੋਂ ਆਪਾਂ ਜਾਣ ਸਕਦੇ ਹਾਂ ਕਿ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਠੀਕ ਹੈ, ਜੇ ਮੇਰੀ ਅਬਜ਼ਰਵਰ ਦੇ ਤੌਰ ਤੇ ਡਿਊਟੀ ਲਾਈ ਗਈ ਹੈ ਤਾਂ। ਜੇ ਹੁਣ ਉਹਨਾਂ ਨੂੰ ਇਸ ਤਰੀਕੇ ਨਾਲ ਐਡਜਸਟ ਕਰ ਦਿੱਤਾ ਗਿਆ ਤਾਂ ਚੰਦੂ ਮਾਜਰਾ ਤੇ ਰਖੜਾ ਪਰਿਵਾਰ ਦੇ ਮੈਂਬਰਾਂ ਦਾ ਕੀ ਬਣੂ? ਸਵਾਲਾਂ ਦਾ ਸਵਾਲ ਇਹ ਵੀ ਆ। ਵੈਸੇ ਲੰਘੇ ਕੱਲ ਇੱਕ ਹੋਰ ਕਮਾਲ ਦੀ ਖਬਰ ਸਾਹਮਣੇ ਆਈ ਆ।
ਮੈਨੂੰ ਕਮਾਲ ਦੀ ਵੀ ਲੱਗਦੀ ਆ, ਉਹ ਦੁੱਖ ਦੀ ਵੀ ਲੱਗਦੀ ਆ, ਹੈਰਾਨੀ ਵਾਲੀ ਵੀ ਲੱਗਦੀ ਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਾ ਸੀ ਛੱਬੀ ਜਨਵਰੀ ਦੇ ਮੌਕੇ, ਪਰ ਇਹ ਹੁਣ ਪ੍ਰੋਗਰਾਮ ਇਹਨਾਂ ਦਾ ਫਰੀਦਕੋਟ ਦਾ ਰੱਦ ਕਰ ਦਿੱਤਾ ਗਿਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਕਿ ਉਹ ਮੋਹਾਲੀ ਦੇ ਵਿੱਚ ਤਿਰੰਗਾ ਲਹਿਰਾਉਣਗੇ, ਕੁਝ ਕੁ ਲੋਕ ਕਹਿੰਦੇ ਵੀ ਉਹਨਾਂ ਦੇ ਬਾਰੇ ਹਲੇ ਮੌਕੇ ਦੇ ਉੱਤੇ ਫੈਸਲਾ ਹੋਊਗਾ, ਪਰ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਾ ਸੀ ਤੇ ਇਹ ਕਿਹੜੇ ਕਾਰਨ ਕਰਕੇ ਰੋਕਿਆ ਗਿਆ, ਇਹ ਫੈਸਲਾ ਕਿਉਂ ਪਲਟਿਆ ਗਿਆ, ਸਵਾਲ ਇਹ ਆ। ਕਿਤੇ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਕਿ ਕੁਝ ਕੁ ਲੋਕਾਂ ਦੇ ਵੱਲੋਂ ਭਗਵੰਤ ਮਾਨ ਸਾਹਿਬ ਨੂੰ ਮਾਰਨ ਦੀ ਧਮਕੀ ਦਿੱਤੀ ਗਈ ਆ ਜਾਂ ਕੁਝ ਇਹਦੇ ਪਿੱਛੇ ਹੋਰ ਰੁਝੇਵੇਂ ਆ, ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਪਰ ਹੁਣ ਫਰੀਦਕੋਟ ਦੇ ਵਿੱਚ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤਿਰੰਗਾ ਲਹਿਰਾਉਣਗੇ ਤੇ ਭਗਵੰਤ ਮਾਨ ਹੋਰਾਂ ਦਾ ਪ੍ਰੋਗਰਾਮ ਇੱਥੋਂ ਪਲਟ ਦਿੱਤਾ ਗਿਆ। ਭਗਵੰਤ ਮਾਨ ਹੋਰਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਆ ਰਹੀ ਕਿ ਇਹ ਕਿਉਂ ਫੈਸਲਾ ਪਲਟਿਆ ਗਿਆ, ਪਰ ਹਾਂ ਇਹ ਫੈਸਲਾ ਪਲਟ ਜ਼ਰੂਰ ਦਿੱਤਾ ਗਿਆ। ਹੁਣ ਭਗਵੰਤ ਮਾਨ ਫਰੀਦਕੋਟ ਦੇ ਵਿੱਚ ਛੱਬੀ ਜਨਵਰੀ ਦੇ ਮੌਕੇ ਤਿਰੰਗਾ ਨਹੀਂ ਲਹਿਰਾਉਣਗੇ। ਲੰਘੇ ਕੱਲ ਇੱਕ ਖਬਰ ਆਈ, ਬੜੀ ਦੁਖਦਾਈ ਖਬਰ ਆ। amritsar ਦੇ ਵਿੱਚ ਜਿਹੜੀ ਇਸ ਵੇਲੇ ਇੱਕ ਖੰਨਾ ਪੇਪਰ ਮਿਲ ਆ, ਉਸ ਪੇਪਰ ਮਿਲ ਦੀਆਂ ਭੱਠੀਆਂ ਦੇ ਵਿੱਚ, ਬੋਇਲਰਾਂ ਦੇ ਵਿੱਚ ਨਸ਼ੇ ਸਾੜੇ ਜਾਂਦੇ ਆਮ ਤੌਰ ਦੇ ਉੱਤੇ। Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਪੁਲਿਸ ਜਿਹੜਾ ਨਸ਼ਾ ਬਰਾਮਦ ਕਰਦੀ ਆ, ਕਦੇ ਚਿੱਟਾ, ਕਦੇ ਫੀਮ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਉਹਦੇ ਵਿੱਚੋਂ ਬਹੁਤੀਆਂ ਥਾਵਾਂ ਤੋਂ ਨਸ਼ੇ ਜਿਹੜੇ ਇਸ ਖੰਨਾ ਪੇਪਰ ਮਿਲ ਦੇ ਵਿੱਚ ਲਿਆ ਕੇ ਅੱਗ ਦੇ ਹਵਾਲੇ ਕੀਤੇ ਜਾਂਦੇ ਆ, ਸਾੜੇ ਜਾਂਦੇ ਇੱਥੇ ਨਸ਼ੇ ਲਿਆ ਕੇ ਨਸ਼ਟ ਕੀਤੇ ਜਾਂਦੇ ਆ, ਬਰਬਾਦ ਕੀਤੇ ਜਾਂਦੇ ਆ, ਖਤਮ ਕੀਤੇ ਜਾਂਦੇ ਆ। ਲੰਘੇ ਕੱਲ ਖੰਨਾ ਸ਼ਹਿਰ ਦੇ ਵੱਲੋਂ ਪੁਲਿਸ ਅਧਿਕਾਰੀ ਨਸ਼ਿਆਂ ਦੀ ਇੱਕ ਖੇਪ ਲੈ ਕੇ ਤੇ ਇਸ ਫੈਕਟਰੀ ਦੇ ਵਿੱਚ ਪਹੁੰਚੇ ਇਹਨਾਂ ਨੂੰ ਸਾੜਨ ਦੇ ਲਈ, ਪਰ ਉੱਥੇ ਇੱਕ ਹਾਦਸਾ ਵਾਪਰ ਗਿਆ ਜਿਹਦੇ ਕਰਕੇ ਡੀਐਸਪੀ ਸਾਹਿਬ ਅਤੇ ਇੱਕ ਹੋਰ ਐਸਐਚਓ ਇਸ ਅੱਗ ਦੀ ਲਪੇਟ ਦੇ ਵਿੱਚ ਆ ਗਏ। ਇੱਕ ਜਣਾ ਚਾਲੀ ਪਰਸੈਂਟ ਝੁਲਸ ਗਿਆ, ਦੂਜਾ ਜਣਾ ਪੱਚੀ ਤੋਂ ਲੈ ਕੇ ਤੀਹ ਪਰਸੈਂਟ ਝੁਲਸਿਆ। ਹਾਲਤ ਬੇਸ਼ੱਕ ਸਥਿਰ ਆ, ਪਰ ਸਰੀਰ ਦਾ ਵੱਡਾ ਹਿੱਸਾ ਝੁਲਸਣ ਦੇ ਕਰਕੇ ਪੁਲਿਸ ਦੇ ਮੁਲਾਜ਼ਮ ਇਸ ਵੇਲੇ ਮਸੂਸੇ ਪਏ ਆ। ਸਾਨੂੰ ਵੀ ਇਸ ਗੱਲ ਦਾ ਦੁੱਖ ਆ ਕਿ ਕੀ ਤੋਂ ਕੀ ਭਾਣਾ ਵਾਪਰ ਚੱਲਿਆ ਸੀ, ਪਰ ਇੱਕ ਹੋਰ ਦੁਖਦਾਈ ਤੇ ਹੈਰਾਨੀਜਨਕ ਖਬਰ ਆਈ ਆ, ਉਹ Punjab ਪੁਲਿਸ ਦੇ ਮੁਲਾਜ਼ਮਾਂ ਦੀ ਕਰਤੂਤ ਨਾਲ ਸੰਬੰਧਿਤ ਹੈ। ਅਸੀਂ Punjab ਦੀ ਪੁਲਿਸ ਦੇ ਕੋਲੋਂ ਆਸ ਕਰਦੇ ਹਾਂ ਕਿ ਇਹ ਨਸ਼ਾ ਛਡਾਉਣ ਦਾ ਕੰਮ ਕਰੂ, ਨਸ਼ਾ ਤਸਕਰ ਕਾਬੂ ਕਰਨ ਦਾ ਕੰਮ ਕਰੂ, ਨਸ਼ਾ ਤਸਕਰਾਂ ਨੂੰ ਠੱਲ ਪਾਊਗੀ, Punjab ਨੂੰ ਨਸ਼ਾ ਮੁਕਤ ਕਰੂਗੀ। ਪਰ Punjab ਦੀ ਪੁਲਿਸ ਤੇ ਖੁਦ ਤੇ ਦੋਸ਼ ਲੱਗਦੇ ਰਹਿੰਦੇ ਆ ਕਿ ਇਹ ਨਸ਼ਿਆਂ ਦੇ ਵਿੱਚ ਗਲਤਾਨ ਆ। ਲੰਘੇ ਕੱਲ ਤਰਨਤਾਰਨ ਦੇ ਐਸਐਸਪੀ ਸਾਹਿਬ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ, ਇਹ ਕੋਈ ਆਮ ਬੰਦੇ ਨੇ ਨਹੀਂ, ਤਰਨਤਾਰਨ ਦੇ ਐਸਐਸਪੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਉਹਨਾਂ ਨੇ ਕਿਹਾ ਕਿ ਤਰਨਤਾਰਨ ਦੇ ਵਿੱਚ ਸਾਨੂੰ ਸਮੇਂ-ਸਮੇਂ ਤੇ ਖਬਰਾਂ ਮਿਲੀਆਂ ਕਿ ਕਈ ਪੁਲਿਸ ਮੁਲਾਜ਼ਮ ਨਸ਼ਾ ਕਰਦੇ ਆ। ਉਹਨਾਂ ਦੇ ਵਿੱਚੋਂ ਸਤਾਈ ਜਣਿਆਂ ਦਾ ਡੋਪ ਟੈਸਟ ਕਰਵਾਇਆ ਗਿਆ, ਯਾਨੀ ਕਿ ਸਤਾਈ ਪੁਲਿਸ ਮੁਲਾਜ਼ਮਾਂ ਦਾ ਨਸ਼ਾ ਚੈੱਕ ਕਰਨ ਵਾਲਾ ਡੋਪ ਟੈਸਟ ਕਰਵਾਇਆ ਗਿਆ।
ਉਹਦੇ ਵਿੱਚੋਂ ਪਤਾ ਲੱਗਾ ਕਿ ਤੇਰਾਂ ਜਣਿਆਂ ਦਾ ਡੋਪ ਟੈਸਟ ਪੋਜ਼ਿਟਿਵ ਆਇਆ। ਮਤਲਬ ਇਹਦਾ ਇਹ ਆ ਕਿ ਪੰਜਾਹ ਪਰਸੈਂਟ ਪੁਲਿਸ ਮੁਲਾਜ਼ਮ ਨਸ਼ਾ ਕਰਦੇ ਆ। ਸਤਾਈਆਂ ਦੇ ਵਿੱਚੋਂ ਤੇਰਾਂ ਜਣਿਆਂ ਦਾ ਡੋਪ ਟੈਸਟ ਪੋਜ਼ਿਟਿਵ ਆਇਆ ਤੇ ਹੁਣ ਇਹਨਾਂ ਦੇ ਉੱਤੇ ਕਹਿੰਦੇ ਕਾਰਵਾਈ ਕੀਤੀ ਜਾਊਗੀ। ਸਮੇਂ-ਸਮੇਂ ਤੇ ਪਹਿਲਾਂ ਵੀ ਖਬਰਾਂ ਆਉਂਦੀਆਂ ਕਿ Punjab ਪੁਲਿਸ ਦੇ ਕਈ ਮੁਲਾਜ਼ਮ ਚਿੱਟੇ ਦੀ ਵਰਤੋਂ ਕਰਦੇ ਆ, ਵੱਡੀ ਗਿਣਤੀ ਦੇ ਵਿੱਚ ਦਾਰੂ ਸ਼ਾਰੂ ਡਿਊਟੀ ਦੇ ਉੱਤੇ ਵੀ ਪੀਂਦੇ ਆ, ਫੀਮ ਭੁੱਕੀ ਚਰਸ ਗਾਂਜਾ ਬੜਾ ਕੁਝ ਖਾਂਦੇ ਪੀਂਦੇ ਆ ਤੇ ਆਪਦੀ ਸਿਹਤ ਨੂੰ ਬਰਬਾਦ ਕਰੀ ਬੈਠੇ ਆ। ਹਾਲਾਂਕਿ ਸਾਰੀ ਪੁਲਿਸ ਮਾੜੀ ਨਹੀਂ, ਪਰ ਇਹੋ ਜਿਹੀਆਂ ਗੱਲਾਂ ਤੇ Punjab ਪੁਲਿਸ ਦੇ ਕਿਰਦਾਰ ਦੇ ਉੱਤੇ, Punjab ਪੁਲਿਸ ਦੀ ਕਾਰਕਰਦਗੀ ਦੇ ਉੱਤੇ ਸਵਾਲ ਜ਼ਰੂਰ ਖੜੇ ਕਰ ਜਾਂਦੀਆਂ ਕਿ ਭਾਈ ਪੁਲਿਸ ਦੀ ਖਾਕੀ ਨੂੰ ਦਾਗੀ ਕਿਵੇਂ ਕੀਤਾ ਜਾ ਰਿਹਾ ਤੇ ਪੁਲਿਸ ਕਿਵੇਂ ਦਾਗੀ ਹੋ ਚੁੱਕੀ ਹੈ ਜਾਂ ਪੁਲਿਸ ਕਿਵੇਂ ਦਾਗੀ ਹੋ ਰਹੀ ਹੈ। ਜੇ ਅੱਜ ਸਤਾਈਆਂ ਦੇ ਵਿੱਚੋਂ ਤੇਰਾਂ ਇੱਕ ਜ਼ਿਲ੍ਹੇ ਦੇ ਵਿੱਚ ਡੋਪ ਟੈਸਟ ਪੋਜ਼ਿਟਿਵ ਆਏ ਆ, ਮਤਲਬ ਇਹ ਹੈ ਕਿ Punjab ਪੁਲਿਸ ਦਾ ਬਹੁਤ ਵੱਡਾ ਹਿੱਸਾ ਇਸ ਵੇਲੇ ਇਹਨਾਂ ਨਸ਼ਾ ਦੀ ਮਾਰ ਦੇ ਵਿੱਚ ਹੈ ਤੇ Punjab ਪੁਲਿਸ ਦਾ ਰੱਬ ਰਾਖਾ। ਸੋ Punjab ਦੀ ਪੁਲਿਸ ਨੂੰ ਇਸ ਵੇਲੇ ਆਪਣੀ ਕਾਰਕਰਦਗੀ ਨੂੰ ਸੁਧਾਰਨ ਦੀ ਜ਼ਰੂਰਤ ਹੈ, ਜਿਹੜੀ ਕਿ ਹਾਲੇ ਤੱਕ ਲੰਮੇ ਸਮੇਂ ਤੋਂ ਇਹਨਾਂ ਦੇ ਵੱਲੋਂ ਸੁਧਾਰੀ ਨਹੀਂ ਗਈ, ਜਿਹਦੇ ਕਰਕੇ ਇੰਨੇ ਵੱਡੇ ਦੁੱਖ ਵਾਲੀਆਂ ਖਬਰਾਂ ਆਉਂਦੀਆਂ। ਉਸ ਤੋਂ ਅਗਲੀ ਗੱਲ ਹੈ ਜੀ Kangna Ranaut ਦੀ। Kangna Ranaut ਨੇ ਪਿਛਲੇ ਕਈ ਦਿਨਾਂ ਤੋਂ ਡੌਂਡੀ ਪਿੱਟੀ ਹੈ ਕਿ Punjab ਦੇ ਵਿੱਚ ਮੇਰੀ ਫਿਲਮ ਐਮਰਜੈਂਸੀ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਉਹਨੇ ਇਹ ਵੀ ਗੱਲ ਕਹੀ ਸੀ ਕਿ ਮੈਂ ਤਾਂ Punjab ਦੇ ਵਿੱਚੋਂ ਬੜਾ ਬਿਜ਼ਨਸ ਕਰਦੀ ਰਹੀ ਹਾਂ, ਮੇਰੀ ਫਿਲਮ Punjab ਕੇ ਲੋਕ ਆ ਜਿਹੜੇ ਉਹ ਹਾਊਸਫੁੱਲ ਕਰਤੇ ਥੇ, ਅਭੀ ਮੇਰੀ ਫਿਲਮ ਕੋ Punjab ਮੇਂ ਰਿਲੀਜ਼ ਨਹੀਂ ਹੋਣੇ ਦਿਆ ਜਾ ਰਹਾ, ਵਿਦੇਸ਼ੋਂ ਮੇਂ ਵੀ ਕੁਛ ਇੱਕ ਲੋਕ ਮੇਰੀ ਫਿਲਮੋਂ ਕਾ ਵਿਰੋਧ ਕਰ ਰਹੇ ਹੈ। ਚਲੋ ਇੱਥੇ ਤਾਂ ਬਣ ਗਿਆ ਬਹਾਨਾ ਵੀ ਭਾਈ Punjab ਦੇ ਵਿੱਚ ਫਿਲਮ ਲੱਗਣ ਨਹੀਂ ਦਿੱਤੀ ਗਈ, ਵਿਰੋਧ ਹੋ ਗਿਆ। ਪਰ ਜਿਹੜੀ ਥਾਂ ਤੋਂ ਮੰਡੀ ਖੇਤਰ ਤੋਂ Kangna Ranaut ਸੰਸਦ ਮੈਂਬਰ ਬਣੀ ਹੈ ਬੀਜੇਪੀ ਦੀ, ਉਸ ਥਾਂ ਦੇ ਉੱਤੇ ਵੀ ਉਹਦੀ ਫਿਲਮ ਨਹੀਂ ਚੱਲੀ, ਉੱਥੇ ਵੀ ਜਿਹੜੇ ਸ਼ੋਅ ਆ ਜਿਹੜੇ ਉਹ ਬਿਲਕੁਲ ਖਾਲੀ ਗਏ ਆ। ਇਹਦਾ ਮਤਲਬ ਇਹ ਆ ਕਿ ਉਹਦੀ ਫਿਲਮ ਦੇ ਵਿੱਚ ਦਮ ਹੀ ਨਹੀਂ ਸੀ, ਉਹਦੀ ਫਿਲਮ ਡੱਬਾ ਬੰਦ ਹੋਣੀ ਸੀ, ਉਹਦੀ ਫਿਲਮ ਬਿਲਕੁਲ ਠੁੰਠੁਣ ਗੋਪਾਲ ਹੀ ਸੀ, ਇਸ ਫਿਲਮ ਦੇ ਵਿੱਚ ਕੱਖ ਨਹੀਂ ਸੀ, ਜਿਹਦੇ ਕਰਕੇ ਉਹਨੂੰ ਕਿਤੋਂ ਵੀ ਹੁੰਗਾਰਾ ਨਹੀਂ ਮਿਲਿਆ। ਯਾਨੀ ਕਿ ਜੇਕਰ ਕੋਈ ਆਪਾਂ ਸੁਪਰ ਹਿੱਟ ਫਿਲਮ ਮੰਨਣੀ ਹੋਵੇ ਤਾਂ ਉਹ ਪਹਿਲੇ ਹਫ਼ਤੇ ਦੇ ਵਿੱਚ, ਯਾਨੀ ਕਿ ਸ਼ੁੱਕਰ ਸ਼ਨੀ ਐਤਵਾਰ ਦੇ ਵਿੱਚ ਪੱਚੀ ਤੋਂ ਲੈ ਕੇ ਤੀਹ ਕਰੋੜ ਰੁਪਏ ਦੀ ਕਲੈਕਸ਼ਨ ਘੱਟੋ ਘੱਟ ਕਰਦੀ ਆ। ਫਿਰ ਆਪਾਂ ਕਹਿੰਦੇ ਵੀ ਵੀਕਐਂਡ ਸ਼ਾਨਦਾਰ ਲੱਗਾ। ਇਹਦਾ ਵੀਕਐਂਡ ਦਸ ਕਰੋੜ ਦਾ ਵੀ ਨਹੀਂ ਲੱਗਾ, ਪੰਜ ਕਰੋੜ ਵੀ ਬੜੀ ਮੁਸ਼ਕਲ ਦੇ ਨਾਲ ਲੱਗਾ ਹੋਊਗਾ। ਤੇ ਆਪਾਂ ਜਾਣਦੇ ਜੀ ਕਿ ਫਿਲਮਾਂ ਦੇ ਖਰਚੇ ਕਿੰਨੇ ਹੁੰਦੇ ਆ। ਮਤਲਬ ਇਹ ਆ ਕਿ Kangna Ranaut ਦੀਆਂ ਲਗਾਤਾਰ ਸੁਪਰ ਫਲਾਪ ਹੋ ਰਹੀਆਂ ਫਿਲਮਾਂ ਇਹ ਦੱਸਣ ਦੇ ਲਈ ਕਾਫੀ ਆ ਕਿ ਉਹਦਾ ਬੜਬੋਲਾਪਣ, ਉਹਦੇ ਵਿਵਾਦ, ਉਹਦੀ ਇੱਕ ਭਾਈਚਾਰੇ ਦੇ ਪ੍ਰਤੀ ਨਫ਼ਰਤ ਦੀ ਭਾਵਨਾ, ਉਹਦੀ ਇੱਕ ਸਿਆਸੀ ਪਾਰਟੀ ਦੇ ਪ੍ਰਤੀ ਪ੍ਰੇਮ ਦੀ ਚਾਹਨਾ, ਇਹਨੇ ਉਹਦੇ ਫਿਲਮੀ ਕਿਰਦਾਰ ਨੂੰ ਡੋਬ ਕੇ, ਫਿਲਮੀ ਕੈਰੀਅਰ ਨੂੰ ਡੋਬ ਕੇ ਰੱਖ ਦਿੱਤਾ।
ਸੋ ਬਾਕੀ ਵੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਉੱਦਾਂ ਵੈਸੇ ਦਿੱਲੀ ਦੇ ਵਿੱਚ ਇਸ ਵੇਲੇ ਜੰਗੀ ਪੱਧਰ ਦੇ ਉੱਤੇ ਜਾਰੀ ਆ ਚੋਣ ਮੁਕਾਬਲਾ ਤੇ ਉੱਥੇ ਇੱਕ ਦੂਜੇ ਦੇ ਉੱਤੇ ਦੋਸ਼ਾਂ ਕਦੋਸ਼ਾਂ ਦੀ ਜਿਹੜੀ ਆ ਸਿਲਸਿਲਾ ਉਹ ਸਿਖਰ ਦੇ ਉੱਤੇ ਆ। ਲੰਘੇ ਕੱਲ ਬੀਜੇਪੀ ਦੇ ਆਗੂ ਪ੍ਰਵੇਸ਼ ਵਰਮਾ ਦੇ ਉੱਤੇ ਕੇਜਰੀਵਾਲ ਹੋਰਾਂ ਨੇ ਫਿਰ ਸਵਾਲ ਚੁੱਕੇ ਆ। ਉਹਨਾਂ ਨੇ ਕਿਹਾ ਜੀ ਕਿ ਬੀਜੇਪੀ ਦਾ ਆਗੂ ਪ੍ਰਵੇਸ਼ ਵਰਮਾ ਇਹ ਗੱਲ ਕਹਿੰਦਾ ਕਿ ਚੰਡੀਗੜ੍ਹ ਚੰਡੀਗੜ੍ਹ ਤੇ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਖਾਸ ਕਰਕੇ Punjab ਦੇ ਨੰਬਰਾਂ ਵਾਲੀਆਂ ਗੱਡੀਆਂ ਦਿੱਲੀ ਦੇ ਵਿੱਚ ਤੁਰੀਆਂ ਫਿਰਦੀਆਂ, ਛੱਬੀ ਜਨਵਰੀ ਦਾ ਤਿਉਹਾਰ ਆ ਤੇ ਇਹ ਗੱਡੀਆਂ ਵਾਲੇ ਕੀ ਲੈਣ ਇੱਥੇ ਆਏ ਆ, ਇਹਦੀ ਪੜਤਾਲ ਹੋਣੀ ਚਾਹੀਦੀ ਆ। ਕੇਜਰੀਵਾਲ ਨੇ ਗੱਲ ਕਹੀ ਹੈ ਕਿ ਦੇਖੋ Punjab ਦੇ ਲੋਕਾਂ ਦੇ ਪ੍ਰਤੀ ਬੀਜੇਪੀ ਦੇ ਨੇਤਾਵਾਂ ਦੇ ਵਿੱਚ ਕਿੰਨੀ ਨਫ਼ਰਤ ਆ, ਇਹ ਲੋਕ ਕਿਸ ਤਰੀਕੇ ਦੀ ਭਾਵਨਾ ਰੱਖਦੇ ਆ, ਇਹਨਾਂ ਲੋਕਾਂ ਨੂੰ ਸਜ਼ਾ ਦੇਣੀ ਚਾਹੀਦੀ ਆ, ਇਹ ਜਿਹੜੇ ਕੱਲ੍ਹ ਦੇ ਜੰਮੇ ਆ ਪੰਜਾਬੀਆਂ ਦੇ ਬਾਰੇ ਆਪਣੀ ਰਾਏ ਕਿੰਨੀ ਮੰਦੜੀ ਰੱਖਦੇ ਆ, ਇਹਨਾਂ ਨੂੰ Punjabi ਅੱਤਵਾਦੀ ਨਜ਼ਰ ਆਉਂਦੇ ਆ, ਗਲਤ ਅਨਸਰ ਨਜ਼ਰ ਆਉਂਦੇ ਆ, ਇਹਨਾਂ ਨੂੰ ਦਿੱਲੀ ਦੇ ਲੋਕ ਸਬਕ ਸਿਖਾਉਣਗੇ। ਯਾਨੀ ਕਿ ਪੰਜਾਬੀਆਂ ਦੇ ਨਾਂ ਦੇ ਉੱਤੇ ਤੇ ਪੰਜਾਬੀਆਂ ਦੀਆਂ ਤੇ Punjab ਦੀਆਂ ਗੱਡੀਆਂ ਦੇ ਨਾਂ ਦੇ ਉੱਤੇ ਸਿਆਸਤ ਦਿੱਲੀ ਦੇ ਵਿੱਚ ਜ਼ੋਰਾਂ ਦੇ ਉੱਤੇ ਆ। ਜਾਂਦੇ ਜਾਂਦੇ ਜੇਕਰ ਆਪਾਂ Punjab ਦੇ ਮੌਸਮ ਦੀ ਹਾਲ ਬਿਆਨੀ ਕਰੀਏ, ਲੰਘੇ ਕੱਲ Punjab ਦੇ ਵਿੱਚ ਖਿੜੀ ਹੋਈ ਧੁੱਪ ਸੀ, ਜ਼ਬਰਦਸਤ ਧੁੱਪ ਸੀ, ਕਰੜੀ ਧੁੱਪ ਸੀ, ਤਿੱਖੀ ਧੁੱਪ ਸੀ ਤੇ ਕੱਲ ਇਉਂ ਲੱਗਦਾ ਹੀ ਨਹੀਂ ਸੀ ਕਿ ਆਪਾਂ ਜਨਵਰੀ ਦੇ ਵਿੱਚ ਬੈਠੇ ਆ। ਲੱਗਦਾ ਇਉਂ ਸੀ ਕਿ ਆਪਾਂ ਮਾਰਚ ਦੇ ਆਖਰੀ ਜਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਆ। ਲੱਗਦਾ ਇਉਂ ਸੀ ਵੀ ਠੰਡ ਹੁਣ ਗਈ, ਠੰਡ ਖਤਮ ਹੋ ਗਈ ਆ, ਗਰਮੀ ਹੁਣ ਹੌਲੀ ਹੌਲੀ ਸ਼ੁਰੂ ਹੋ ਜਾਣੀ ਆ। ਆਮ ਤੌਰ ਦੇ ਉੱਤੇ ਇਹਨਾਂ ਮਹੀਨਿਆਂ ਦੇ ਵਿੱਚ ਕਾਫੀ ਠੰਡ ਹੁੰਦੀ ਆ, ਪਰ ਐਤਕੀ ਠੰਡ ਆਈ ਹੀ ਨਹੀਂ। ਜੇ ਆਈ ਤਿੰਨ ਚਾਰ ਦਿਨ ਦੇ ਲਈ ਸੀ, ਉਹ ਵੀ ਨਾ ਆਇਆਂ ਵਰਗੀ ਸੀ। ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਅੱਧੇ Punjab ਦੇ ਵਿੱਚ ਕਾਫੀ ਮੀਂਹ ਪੈਣ ਦੀ ਸੰਭਾਵਨਾ ਸੰਭਾਵਨਾ ਤਾਂ ਇਹ ਵੀ ਕਹੀ ਗਈ ਹੈ ਕਿ ਭਾਈ ਗੜੇ ਪੈ ਸਕਦੇ ਆ, ਪਰ ਹਾਲੇ ਤੱਕ ਗੜਿਆਂ ਦੀ ਵੀ ਕੋਈ ਆਸ ਨਹੀਂ ਲੱਗਦੀ, ਮੀਂਹ ਦੀ ਵੀ ਕੋਈ ਆਸ ਨਹੀਂ ਲੱਗਦੀ। ਬਾਕੀ ਸਮਾਂ ਦੱਸੂਗਾ ਬਣਦਾ ਕੀ ਆ, ਪਰ ਫਿਲਹਾਲ ਗੱਲ ਇਹ ਆ ਕਿ Punjab ਦੇ ਵਿੱਚ ਐਤਕੀ ਠੰਡ ਆਈ ਹੀ ਨਹੀਂ ਤੇ ਬਾਕੀ।